ਭੈਣ ਨੂੰ ਉਡੀਕਣ ਡਏ ਜੇ?
ਆਹ ਭੈਣ ਨੂੰ ਉਡੀਕਣ ਡਿਆ।
ਭੈਣ ਨੇ ਤੇ ਕਿਤੇ ਫੋਨ ਨਹੀਂ ਕਰਕੇ ਦੱਸਿਆ ਸਾਨੂੰ ਵੀ ਮੈਂ ਆਉਣਾ ਵਾਂ, ਕਦੋਂ ਆਉਣਾ ਵਾਂ। ਹੁਣ ਮੁੰਡੇ ਨੇ ਕੜਾ ਬਣਾ ਕੇ ਰੱਖਿਆ, ਹੁਣ ਲੈ ਜੇ ਆਣ ਕੇ ਆਪਣਾ।
ਉਹ ਦਵਿੰਦਰ ਕਾਹਦੀਆਂ ਗੱਲਾਂ ਤੇ ਕਾਹਦੇ ਕੜੇ ਆ। ਹੁਣ ਇਹ ਆ ਵੀ ਮੈਂ ਇੱਕੋ ਗੱਲ ਕਹੀ ਆ ਨਾ ਵੀ ਤੁਸੀਂ ਕਾਹਲੀ ਕਿਉਂ ਹੀ ਨਹੀਂ ਕਰਦੇ, ਜੇ ਰੱਬ ਦੇਣ ਡਿਆ ਤੇ ਜਰ ਕੇ ਖਾ ਲਓ। ਇੱਕ ਬੰਨੇ ਗੱਡੀ ਲੈਣ ਦੀ ਆ, ਇੱਕ ਬੰਨੇ ਕੜਾ ਬਣਾਈ ਫਿਰਦਾ ਵਾ, ਤੇ ਉਹ ਗੱਲ ਵੀ ਲੋਕਾਂ ਨੇ ਮੂੰਹ ਤੇ ਆਪੇ ਪਾ ਲੈਣਾ ਹਨ।
ਹਾਏ, ਤੁਸੀਂ ਸੱਤ ਸ਼ੁਕਰ ਕਿਉਂ ਨਹੀਂ ਕਰਦੇ ਰੱਬ ਦਾ?
ਮੈਂ ਤੇ ਕਰਦਾ ਸ਼ੁਕਰ ਕਰਦਾ, ਪਰ ਗਾੜੀ ਜੇਰਾ ਨਹੀਂ ਹੁੰਦਾ।
ਐਦਾਂ ਨਾ ਨਾ ਫੇਰ ਗੱਲਾਂ ਕਰੋ ਨਿਆਣੇ ਨੂੰ। ਤੁਸੀਂ ਤੁਸੀਂ ਕਿਹੜਾ ਕਮਾਈ ਕਰਕੇ ਦੇਣ ਡਏ ਆ? ਪੁੱਤ ਮੇਰਾ ਕਮਾਉਣ ਡਿਆ, ਚੀਜ਼ਾਂ ਰੀਝ ਨਾਲ ਲਿਆਉਣ ਡਿਆ ਵਾ।
ਦਵਿੰਦਰ ਆਪਾਂ ਏਦਾਂ ਹੱਲਾ ਸ਼ੇਰੀਆਂ ਪੁੱਤਾਂ ਨੂੰ ਦੇਈ ਜਾਵਾਂਗੇ ਨਾ ਤੇ ਫਿਰ ਮੁੜ ਕੇ ਛੁਰਲੇ ਡਾਉਣ ਡੈ ਪੈਣੇ ਆ। ਉਹ ਬੰਦਾ ਜਰ ਕੇ ਖਾ ਲੇ।
ਬਾਬਾ ਵਾਹਿਗੁਰੂ ਆਖੋ, ਮੈਂ ਅੱਗੇ ਵੀ ਕਿਹਾ ਨਾ, ਮੇਰੇ ਪੁੱਤ ਦੀ ਕੋਈ ਰੀਸ ਨਹੀਂ ਕਰ ਸਕਦਾ। ਇੰਨੀ ਮਹਾਰਾਜ ਦੀ ਕਿਰਪਾ ਵਾ।
ਲੋਕੀ ਸਿਆਣੇ ਸਿਆਣੇ ਕਹਿੰਦੇ ਭੁੱਖੇ ਪੇਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਉਹ ਗੱਲ ਆ ਵੀ ਜੇ ਰੱਬ ਨੇ ਦੇਣ ਲੱਗ ਪਿਆ ਨਾ ਤੇ ਹੁਣ ਐਡੀ ਛੇਤੀਆਂ ਛਾਲਾਂ ਨਾ ਮਾਰੀ ਜਾਓ।
ਹਾਏ, ਤੇ ਮੈਂ ਉਹਨੂੰ ਕੀ ਆਖਿਆ ਸੀ ਗੱਡੀ ਲਿਆ? ਮੈਂ ਉਹਨੂੰ ਕੀ ਆਖਿਆ ਤੂੰ ਕੜਾ ਬਣਾ ਕੇ ਲਿਆ? ਮੈਂ ਤਾਂ ਕੋਈ ਗੱਲ ਵੀ ਨਹੀਂ ਕਰਦੀ, ਉਹਦੇ ਆਪੇ ਚੀਜ਼ਾਂ ਲਿਆਉਣ ਡਿਆ ਵਾ।
ਉਹ ਲਿਆਉਣ ਤੇ ਡਿਆ ਵਾ, ਪਰ ਫਿਰ ਵੀ ਬੰਦਾ ਥੋੜਾ ਜਿਹਾ ਪੁੱਤ ਨੂੰ ਆਖੇ ਪੁੱਤ ਕੋਈ ਨਹੀਂ ਜਰ ਕੇ ਖਾਂਦੇ ਆ, ਕੋਈ ਗੱਲ ਨਹੀਂ ਗੀ। ਉੱਥੇ ਹੁਣ ਭੂਆ ਦੇ ਕੜੇ ਦੀ ਕੋਈ ਜ਼ਰੂਰੀ ਸੀ?
ਹੁਣ ਮੈਨੂੰ ਕੀ ਪਤਾ ਇਹ ਗੱਲ ਦਾ, ਉਹਨੇ ਤਾਂ ਲਿਆ ਕੇ ਮੇਰੇ ਹੱਥ ਤੇ ਰੱਖਤਾ ਤੇ ਮੈਂ ਸਗੋਂ ਵੇਖਾਂ ਵੀ ਕੀ ਆਏ।
ਮੈਂ ਹੁਣ ਰਾਤ ਦਾ ਹੀ ਸੋਚੀ ਤੁਰਿਆ ਜਾਂਦਾ ਵੀ ਦੱਸ ਇਹ ਕੀ ਕਰਨਾ ਹੈ ਜੇ ਕੜਾ, ਨਾ ਕੋਈ ਵਿਆਹ, ਨਾ ਕੋਈ ਛੁਹਾਰਾ, ਨਾ ਕੋਈ ਗੱਲ, ਨਾ ਕੋਈ ਬਾਤ, ਐਵੇਂ ਜਾਣ ਕੇ ਪੈਸੇ ਖਰਚ ਕੇ ਉਹ ਬੈ ਮਾਰੇ, ਕੋਈ ਫਾਇਦਾ ਹੋਊਗਾ?
ਉਹ ਬਾਬਾ, ਲੋਕੀ ਤੇ ਅੱਗੇ ਹੀ ਗੱਲਾਂ ਕਰਨ ਡਹਿ ਪੈਣਾ ਲੋਕਾਂ ਨੇ ਲੋਕਾਂ ਨੇ ਤੇ ਅੱਗੇ ਹੀ ਗੱਲਾਂ ਕਰਨੀਆਂ ਵੀ ਗੱਡੀਆਂ ਲੈਣ ਦੀਆਂ ਵਾ, ਕੜੇ ਲੈਣ ਦੇ, ਤੇ ਹੁਣ ਤੁਸੀਂ ਤੇ ਨਾ ਨਾ ਆਖੀ ਜਾਓ।
ਤੇ ਮੈਂ ਪਹਿਲੋਂ ਆਖੂੰਗਾ ਤੇ ਫੇਰ ਹੀ ਆ, ਫੇਰ ਹੀ ਤੁਹਾਨੂੰ ਸਮਝ ਲੱਗੂ। ਲੋਕਾਂ ਨੇ ਤੇ ਆਖਣਾ ਹੀ ਆਖਣਾ ਜਿਹੜਾ ਆਖਣਾ।
ਉਹ ਤੁਸੀਂ ਫਿਰ ਲੋਕਾਂ 'ਚ ਹੀ ਰਲ ਗਏ ਆ, ਤੁਸੀਂ ਦੁਨੀਆ 'ਚ ਹੀ ਰਲ ਗਏ, ਫਿਰ ਲੋਕਾਂ 'ਚ ਹੀ ਰਲ ਗਏ ਤੁਸੀਂ, ਕਿ ਤੁਸੀਂ ਆਪਣੇ ਘਰ ਦੇ ਮੈਂਬਰ ਥੋੜੀ ਬਣਦੇ ਫਿਰ।
ਤੁਹਾਨੂੰ ਨੀ ਸਮਝ ਲੱਗਦੀ ਹੈ? ਤੇ ਕਿਉਂ ਮੈਂ ਅੱਗੇ ਘਰ ਦਾ ਨਹੀਂ ਮੈਂਬਰ ਬਣਿਆ ਉਦੋਂ ਤੱਕ?
ਆ ਗੱਲਾਂ ਜਿਹੜੀਆਂ ਕਰਨ ਡਏ ਆ,
ਹੈ ਗੱਲਾਂ ਮੈਂ ਇਹੋ ਕਰਕੇ ਕਰਨ ਡਿਆ ਵਾਂ ਵੀ ਕੀ ਕਰਨਾ ਸੀ, ਇੱਕ ਬੰਨੇ ਗੱਡੀ ਲੈਂਦੀ, ਇੱਕ ਬੰਨੇ ਕੜਾ ਲਈ ਆਉਣ ਲੈਣ ਦਾ।
ਗੱਡੀ ਤੇ ਅਸੀਂ ਚਲਾਉਣੀ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਗੱਡੀ ਲੱਲੀ ਆ, ਤੇ ਕੜਾ ਤੇ ਦੇਣਾ ਭੂਆ ਨੂੰ, ਉਹਦਾ ਕਿਸੇ ਨੂੰ ਕੀ ਪਤਾ ਵਾ।
ਤੇ ਨਾ ਜੇ ਦਈਏ ਨਾ ਦਿੰਦੇ ਅਜੇ।
ਤੇ ਹੋ ਸਕਦਾ ਉਹਨੂੰ ਮੁੰਡੇ ਨੇ ਕੋਈ ਸੋਚਿਆ, ਉਹ ਮੁੰਡਾ ਤੇ ਮੈਨੂੰ ਦਵਾਈ ਦਿੰਦਾ ਕਿ ਮੰਮੀ ਭੂਆ ਨੇ ਉਦੋਂ ਕੜਾ ਮੰਗਿਆ ਸੀ, ਹੁਣ ਉਹ ਚੀਜ਼ਾਂ ਦੀ ਪਿਆਰ ਦੀ ਭੁੱਖੀ ਆ, ਸਾਡੇ ਨਾਲ ਉਹਦਾ ਕੋਈ ਪਿਆਰ ਨੀ, ਉਹਦਾ ਕੜਾ ਦਿਓ, ਕੜਾ ਦਓ ਉਹਦਾ, ਤਾਂ ਉਹਨੇ ਲਿਆਂਦਾ ਬਣਾ ਕੇ। ਹੁਣ ਤੁਹਾਡੀ ਮਰਜ਼ੀ, ਨਹੀਂ ਦੇਣਾ ਤੇ ਨਾ ਦਿਓ, ਉਹ ਤੁਹਾਡੀ ਮਰਜ਼ੀ ਆ।
ਜੇ ਹੁਣ ਕੀ ਆਂਦੀ ਹੈ ਵੀ ਆਉਂਗੀ ਲੈਣ?
ਮੂੰਹ ਸਿਰ ਨਹੀਂ ਫੜਾਇਆ, ਤੁਸੀਂ ਦੇ ਜਾਓ ਆਣ ਕੇ, ਮੇਰੀ ਸੱਸ ਦੇ ਸਾਹਮਣੇ ਫੜਾਓ ਆਣ ਕੇ, ਉਹਨੂੰ ਪਤਾ ਲੱਗੇ ਵੀ ਕੜਾ ਵਾ। ਓਦਾਂ ਉਹਨੇ ਕਹਿਣਾ ਇਹਨੇ ਆਪ ਬਣਾ ਲਿਆਂਦਾ ਵਾ। ਤੇ ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਵੀ ਅਸੀਂ ਤੇ ਤੇਰਾ ਡਏ ਇੱਕ ਗੱਲ ਵਾ ਅੜੂਆ ਪੂਰਾ ਕਰਨ ਵੀ ਤੂੰ ਮੂੰਹੋਂ ਮੰਗਦੀ ਹਾਂ।
ਨਹੀਂ ਤਾਂ ਹੁਣ ਫਿਰ ਆਣ ਕੇ ਲੈ ਜੇ ਫਿਰ।
ਆਖਿਆ ਤਾਂ ਹੈਗਾ, ਹੁਣ ਕੀ ਪਤਾ, ਤਾਂਹੀਓ ਤੇ ਮੈਂ ਆਖਿਆ ਵੀ ਤੁਸੀਂ ਉਡੀਕਣ ਡਏ ਆਪਣੀ ਭੈਣ ਨੂੰ ਵੀ ਉਹਨੇ ਆਉਣਾ ਵਾ। ਮੁੜ ਕੇ ਤਾਂ ਉਹਨੇ ਫੋਨ ਹੀ ਨਹੀਂ ਕੀਤਾ ਕੋਈ ਵੀ।
ਹਾਂ ਡੀਕਣ ਡਿਆ।
ਫੋਨ
ਹੁਣ ਮੈਨੂੰ ਆਹ ਗੱਲਾਂ ਕਰਤੀਆਂ, ਹੁਣ ਨਿਆਣੇ ਮੇਰੇ ਨੂੰ ਨਾ ਕਿਤੇ ਕਹਿ ਦਿਓ।
ਉਹ ਚੰਗਾ ਬਾਬਾ ਮੈਂ ਨਹੀਂ ਕਹਿੰਦਾ, ਤੂੰ ਕਹਿ ਲਈ ਜੋ ਕਹਿਣਾ ਵਾ, ਮਾਵਾਂ ਹੀ ਵਿਗਾੜਦੀਆਂ ਪੁੱਤਾਂ ਨੂੰ।
ਹਾਏ ਉਹ ਨਹੀਂ ਵਿਗੜਨ ਵਾਲਾ ਹੈ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਤੁਸੀਂ ਚੰਗੇ ਭਲੇ ਹੈਗੇ, ਅੱਜ ਤੁਸੀਂ ਕੀ ਖਾ ਲਿਆ ਵਾ, ਕਿੱਥੋਂ ਗੁੱਸਾ ਚੜ ਗਿਆ ਵਾ?
ਖਾਦਾ ਨਹੀਂ ਮੈਂ ਕੋਈ ਵੀ, ਐਸੇ ਗੱਲ ਦਾ ਮੈਨੂੰ ਰਾਤ ਦਾ ਹੀ ਆਈ ਤੁਰਿਆ ਜਾਂਦਾ ਵੀ ਬੰਦਾ ਲੋਕੀ ਦੇ ਪੈਸੇ ਸਾਂਭਦੇ ਆ ਤੇ ਤੁਸੀਂ ਚੀਜ਼ਾਂ ਹੀ ਬਣਾਈ ਤੁਰੇ ਜਾਂਦੇ ਆ।
ਮੇਰੀ ਸੁਣ ਲਓ ਗੱਲ, ਇੱਥੇ ਦੀ ਗੱਲ ਇੱਥੇ ਹੀ ਛੱਡ ਦੋ। ਗੱਡੀ ਆ ਗਈ ਆ ਨਾ, ਠੀਕ ਵਾ, ਕੜਾ ਬਣ ਕੇ ਆ ਗਿਆ ਨਾ, ਉਹਦਾ ਜਿੱਦਾਂ ਵੀ ਹੋ ਸਕਦਾ ਨਾ ਉਹਦੇ ਘਰ ਪਹੁੰਚਾ ਦੇਣਾ ਵਾ, ਠੀਕ ਆ। ਗਾੜੀ ਤੁਸੀਂ ਜੋ ਆਖੋਗੇ ਉਹ ਹੋਊਗਾ। ਹੁਣ ਜਿਹੜੇ ਘਰ ਦਾ ਰੇਟ ਲੱਗਣ ਡਿਆ ਵਾ, ਉਹ ਜੇ ਤੁਸੀਂ ਕਹੋਗੇ ਤਾਂ ਲੱਲਾਂਗੇ, ਨਾ ਕਹੋਗੇ ਤੇ ਫਿਰ ਠੀਕ ਵਾ।
ਇਹੋ ਤੇ ਗੱਲ ਮੈਂ ਡਿਆ ਲੱਗਾ ਕਰਨ ਵੀ ਆਪਾਂ ਚੀਜ਼ਾਂ ਬਣਾਈ ਜਾਂਦੇ, ਆਪਾਂ ਜਿੱਥੇ ਮੁੜ ਕੇ ਸਿਰ ਲਕਾਉਣਾ ਉਹ ਥਾਂ ਵੇਖੀਏ, ਉਹਦਾ ਸੋਚੀਏ ਘਰ ਦਾ।
ਆਹ ਤਾਂ ਘਰ ਘਰ ਤੇ ਲੈਣਾ ਹੀ ਪੈਣਾ ਵਾ, ਘਰ ਤੇ ਲੈਣਾ ਹੀ ਪੈਣਾ ਵਾ। ਹੁਣ ਮੁੰਡੇ ਦੀ ਘਰ ਵੱਲ ਹੀ ਧਿਆਨ ਸੀ ਮੁੰਡੇ ਦਾ, ਤੁਸੀਂ ਉਦਾਂ ਹੀ ਰੌਲਾ ਪਾਤਾ ਵਾ।
ਹੁਣ ਦੇ ਆਊਗਾ ਉਹਦੇ, ਫਿਰ
ਜੇ ਹੁਣ ਜੇ ਹੁਣ ਜਿੱਦਾਂ ਮੇਰੀ ਸੁਣੋ ਗੱਲ, ਉਹ ਆਂਦਾ ਮੈਂ ਤਾਂ ਕਦੀ ਵੀ ਨਹੀਂ ਜਾਣਾ।
ਉਹਦੇ ਫੜਾਊਗਾ ਭੂਆ ਆਪਣੀ ਨੂੰ ਕੜਾ। ਹਾਂ,
ਉਹ ਆਂਦਾ ਭੂਆ ਨੂੰ ਕਹਿ ਹੋਰ ਜਿਹੜੀ ਚੀਜ਼ ਦੀ ਲੋੜ ਸਾਨੂੰ ਦੱਸ, ਤੇਰੇ ਘਰ ਪਹੁੰਚਾਵਾਂਗੇ, ਅਸੀਂ ਆਪ ਨਹੀਂ ਆਉਂਦੇ। ਤੈਨੂੰ ਚੀਜ਼ਾਂ ਦੀ ਭੁੱਖ ਵਾ, ਤੈਨੂੰ ਸਾਡੀ ਸਾਡੇ ਪਿਆਰ ਦੀ ਨਹੀਂ ਭੁੱਖ ਹੈਗੀ।
ਉਹ ਆਜੂਗੀ ਲੈਣ ਫਿਰ।
ਨਾ ਆਊਗੀ ਤੇ ਮੈਂ ਕਿਹਾ ਕਿਸੇ ਤਰ੍ਹਾਂ ਪਹੁੰਚਾ ਦਾਂਗੇ, ਕਿਸੇ ਦੇ ਹੱਥ ਘਲਾ ਦਾਂਗੇ।
ਉਹ ਯਾਰ ਏਦਾਂ ਗੱਲ ਫੱਬਦੀ ਐ, ਤੂੰ ਦੱਸ ਪਹਿਲਾਂ, ਜਾਂ ਤੇ ਫਿਰ ਆਪ ਆ ਜੇ ਕੋਈ ਆਨੇ ਬਹਾਨੇ ਆ ਜੇ ਤੇ ਆਨੇ ਬਹਾਨੇ ਫੜ ਕੇ ਲੈ ਜੇ, ਦਵਾਂਗੇ ਵੀ ਆਹ ਲੈ ਚੀਜ਼।
ਫਿਰ ਤੁਸੀਂ ਦੇ ਆਇਓ, ਤੁਸੀਂ ਦੇ ਆਓ। ਮੈਂ ਤਾਂ ਕਹਿ ਸੋਚਣ ਡਈ ਹੁਣ ਆਪਣੇ ਮਨ 'ਚ ਵੀ ਜੇ ਅੱਜ ਨਾ ਆਈ ਤੇ ਮੈਂ ਉਹਦੇ ਨੂੰ ਕਹਿਣਾ ਵਾ ਵੀ ਉਹਦੇ ਉਹ ਤੇਰੀ ਭੂਆ ਨੂੰ ਫੋਨ ਕਰਕੇ ਤੇ ਕਹਿ ਦਈਏ ਵੀ ਉੱਥੇ ਜਦੋਂ ਡਿਊਟੀ ਤੇ ਆਉਣੀ ਆ, ਉੱਥੇ ਰਾਹ 'ਚ ਸਾਡੇ ਕੋਲ ਫੜ ਲਾ, ਉੱਥੇ ਕਿਸੇ ਕੋਲ ਫੜਾ ਦਿੰਨੇ ਨਾਲ ਚੱਲ ਜਾ, ਤੁਸੀਂ ਫੜਾਇਓ ਜਾਂ ਉਹਦੇ ਫੜਾਓ ਜਾਂ ਮੈਂ ਫੜਾਊ ਨਾਲ ਜਾ ਕੇ।
ਹਾਂ ਚੱਲ ਵੇਖ ਲਈ ਕੀ ਆਂਦੀ ਆ ਪਹਿਲਾਂ ਫੋਨ।
ਉਹਦਾ ਪਤਾ ਕੀ ਇਰਾਦਾ ਮੁੰਡੇ ਦਾ ਵੀ ਇਹ ਸਾਡੇ ਸਿਰ ਤੇ ਭਾਰ ਵਾ, ਇੱਕ ਆੜ ਵਾ, ਭੂਆ ਨੇ ਮੰਗਿਆ ਸੀ ਸਾਨੂੰ, ਇੰਨੀਆਂ ਗੱਲਾਂ ਕੀਤੀਆਂ ਵਾ, ਉਹ ਗੱਲ ਮੁਕਾ ਕੇ ਨਾ ਫੇਰ ਅਸੀਂ ਆਪਣਾ ਸਾਰਾ ਕੁਝ ਆਪਣਾ ਕਰੀ ਜਾਣਾ ਵਾ।
ਚਲੋ ਤੁਸੀਂ ਆੜ ਲਾਓ ਆਪਣਾ ਪਹਿਲਾਂ, ਗੱਲ ਮੁੱਕੀ।
ਹੁਣ ਗੱਲ ਇੱਕੋ ਹੀ ਹੋਰ ਹੋਣੀ ਆ, ਹੁਣ ਅਸੀਂ ਇੱਕ ਲੈਣਾ ਹੀ ਘਰ, ਇੱਕ ਜਾਣਾ ਹੀ ਮੈਂ ਆਪਣੇ ਪੇਕੇ, ਤੇ ਬਸ ਉਦੋਂ ਬਾਅਦਾਂ ਹੋਰ ਕੁਝ ਨਹੀਂ ਲੈਣਾ।
ਹਾਂ
ਹੁਣ ਆਪਣੇ ਮੁੜ ਕੇ ਨਿਆਣਾ ਪੈਸੇ ਰੱਖੂਗਾ, ਆਪਣੇ ਵਿਆਹ ਵਾਸਤੇ ਖਰਚਣ ਵਾਸਤੇ ਕਰੂਗਾ ਜੋ ਕਰਨਾ।
ਪਹਿਲੋਂ ਪੇਕੇ ਚੱਲ ਜਾ, ਜਾਇਆ ਪੇਕੇ।
ਤੇ ਪੇਕੇ ਜਾਣਾ ਨੀ ਗਾ, ਮੁੰਡਾ ਮੈਨੂੰ ਕਹਿੰਦਾ ਵੀ ਗੱਡੀ ਤੇ ਜਾਣਾ ਜਾਣਾ ਨਾਨਕੇ,
ਹੁਣ ਨਾਨਕੇ ਨੂੰ ਗੱਡੀ ਵਿਖਾਲਣ ਜਾਣਾ ਵਾ, ਜੇ ਕਹਿ ਹੀ ਦਿੱਤਾ ਉਹਨਾਂ ਨੇ ਤੇ ਫਿਰ ਕੀ ਹੋ ਗਿਆ, ਮਾਮੀ ਨੇ ਗੱਲ ਕਰ ਦਿੱਤੀ ਆ।
ਤੇ ਵਿਖਾ ਲੈਣ ਦਾ ਡਰ ਵਾ।
ਤੇ
ਭਰਾ ਤੇ ਮੇਰਾ ਚੰਗਾ ਨਾ, ਨਾਲੇ ਮਾਮੀ ਦੇ ਵੀ ਡੇਲੇ ਉਗੜ ਆਉਣਗੇ ਵੀ ਗਰੀਬੀ ਜਿਹੜੀ ਆ ਨਾ, ਅਮੀਰੀ ਤੇ ਗਰੀਬੀ ਇਹ ਢਲਦਾ ਪਰਛਾਵਾਂ ਵਾ।
ਤੇ ਮੈਂ
ਜੇ ਗਰੀਬੀ ਆਈ ਚੱਲ ਰੱਬ ਨੇ ਸਾਨੂੰ ਵੀ ਤੁਹਾਡੇ ਵਰਗੀਆਂ ਗੱਡੀਆਂ ਦੇ ਹੀ ਦਿੱਤੀਆਂ ਵਾ।
ਉਹ ਜਿਨ੍ਹਾਂ ਦੇ ਗਰੀਬੀ ਆਈ ਉਹਨਾਂ ਨੂੰ ਅਹਿਸਾਸ ਵਾ ਵੀ ਗਰੀਬੀ ਤੇ ਅਮੀਰੀ ਜਿਹੜਾ ਢਲਦਾ ਪਰਛਾਵਾਂ। ਜਿਨ੍ਹਾਂ ਨੇ ਗਰੀਬੀ ਵੇਖੀ ਨਹੀਂ ਉਹਨਾਂ ਨੂੰ ਕੀ ਪਤਾ ਗਰੀਬ ਕੀ ਹੁੰਦਾ, ਗਰੀਬੀ ਕਿਹਨੂੰ ਆਂਦੇ ਆ।
ਹੁਣ ਮੈਂ ਆਪਣੇ ਪੇਕੇ ਵੀ ਨਾ ਜਾਵਾਂ ਫਿਰ?
ਤੇ ਮੈਂ ਤੈਨੂੰ ਆਖਿਆ ਨਾ ਜਾ, ਮੈਂ ਤੇ
ਤੁਸੀਂ ਆਖਿਆ ਨਾ ਜਾਂ ਪਹਿਲਾਂ ਪੇਕੇ ਚਲ ਜਾ,
ਉਹ ਮੈਂ ਕਿਹਾ ਜਾ ਆ ਬਾਬਾ, ਤੂੰ ਤੇ ਲੜਨ ਪੈਂਦੀ ਉਹ ਗੱਲ।
ਤੇ ਤੁਸੀਂ ਵੀ ਨਾਲ ਹੀ ਜਾਣਾ ਵਾ, ਮੈਂ ਇਕੱਲੀ ਨਹੀਂ ਜਾਣਾ ਵਾ।
ਚੱਲ ਵੇਖ ਲੈ ਕੋਈ ਨਹੀਂ। ਆ ਅੰਦਰ ਫੋਨ ਆਉਣ ਡਿਆ ਈ ਓ ਕੋਈ।
ਵਾਕਿਆ ਫੋਨ ਵੱਜਣ ਡਿਆ।
ਲੈ ਫੋਨ ਤੇ ਗੁਰਪ੍ਰੀਤ ਦਾ ਆ ਗਿਆ ਵਾ। ਹੈਲੋ ਹੈਲੋ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂ ਅਸੀਂ ਵੀ ਠੀਕ ਆ। ਕੀ ਕਰਨ ਡੇ ਪੁੱਤ?
ਕੁਛ ਵੀ ਨੀ, ਏਦਾਂ ਹੀ ਘਰ ਦੇ ਕੰਮ ਕਾਰ ਹੀ।
ਅੱਛਾ, ਹੋਰ?
ਹਾਂ, ਹੋਰ ਉਹਦੇ ਠੀਕ ਆ?
ਹਾਂ ਉਹਦੇ ਵੀ ਠੀਕ ਠਾਕ ਆ।
ਹਾਂ ਭਾਜੀ?
ਭਾਜੀ ਤੇਰਾ ਵੀ ਠੀਕ ਠਾਕ ਆ। ਵਿੱਚ ਫੋਨ ਪਤਾ ਨਹੀਂ ਕਿਹਦਾ ਆਈ ਜਾਂਦਾ, ਹੁਣ ਮੈਂ ਕੱਟ ਦਿੱਤਾ। ਹੋਰ ਸੁਣਾ, ਤੂੰ ਸੁਣਾ, ਕੀ ਕਰਨ ਡੇ ਸਮਰੀਤ ਹੋਣੀ?
ਕੁਛ ਨੀ, ਸਮਰੀਤ ਹੋਣੀ ਦੈ ਖੇਡਣ ਦੋਨੇ ਭੈਣ ਭਰਾ।
ਹੂੰ, ਸਰਦਾਰ ਸਾਹਿਬ?
ਹਾਂ, ਉਹ ਏਦਾਂ ਹੀ ਫੇਰੇ ਤੋਰੇ ਕੇ।
ਹਾਏ, ਹੁਣ ਘਰ ਬਹਿੰਦਾ ਨੀਗਾ?
ਨਾ ਨਾ ਬਹਿੰਦੇ ਤੇ ਨਾ ਕਿਸੇ ਦੀ ਸੁਣਦੇ।
ਅੱਛਾ, ਕੀ ਆਂਦਾ ਵਾ ਹੁਣ?
ਹਾਂ, ਕਹਿਣਾ ਕੀ ਆ, ਮੈਂ ਤੇ ਅੱਗੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਨੀ ਆ, ਹੁਣ ਪੈਲੀ ਤੇ ਬਸ ਟੱਕ ਚਾੜਿਆ ਵਾ, ਪੈਲੀ ਵੇਚੀ ਜਾਣ ਡਿਆ ਵਾ।
ਪੈਲੀ ਵੇਚਣ ਡਿਆ?
ਹਾਂ, ਪਹਿਲਾਂ ਦੋ ਕਿੱਲੇ ਵੇ ਵੇਚਤੀ ਬੇਟ ਤੋਂ ਵਾਲੀ ਜਿਹੜੀ ਸੀਗੀ, ਤੇ ਹੁਣ ਇੱਧਰਲੀ ਵੀ ਵੇਚੀ ਜਾਣ ਡਿਆ ਵਾ।
ਹਾਏ, ਖਾਣਾ ਕਿੱਥੋਂ ਆ ਫਿਰ? ਉਹ ਤਾਂ ਆਂਦਾ ਸੀ ਪੈਸੇ ਨਹੀਂ ਖਾਧਿਆਂ ਮੁੱਕਣੇ, ਤੇ ਪੈਲੀ ਹੋਊਗੀ ਤੇ ਵਿੱਚੋਂ ਪੈਸੇ ਫਸਲ ਆਊ ਤੇ ਪੈਸੇ ਹੋਣਗੇ।
ਮੈਂ ਉਹੀ ਪੈਸੇ ਤਾਂ ਵਾਕਈ ਖਾਧਿਆਂ ਨਹੀਂ ਸੀ ਮੁੱਕਣੇ।
ਹੂੰ।
ਪੈਸੇ ਐਵੇਂ ਡਾਈ ਜਾਂਦਾ ਆ ਕਿ ਸ਼ੇਅਰ ਮਾਰਕੀਟ ਚ ਲਾਈ ਜਾਂਦਾ ਵਾ।
ਅੱਛਾ।
ਤੇ ਮੈਂ ਜੇ ਕਹਿੰਨੀ ਆ ਤੇ ਅੱਗੋਂ ਲੜ ਪੈਂਦੇ, ਕਹਿੰਦੇ ਪੇਕੇ ਚਲ ਜਾ।
ਲੈ ਦੱਸ, ਆ ਤੇ ਫਿਰ ਉਹ ਗੱਲ, ਉਲਟਾ ਚੋਰ ਕੋਤਵਾਲ ਨੂੰ ਡਾਟੇ ਹੈਂ।
ਉਹ ਉਹੀ ਸਾਡੇ ਘਰ ਚੋਂ ਤਾਂ ਲੜਾਈ ਨੀ ਨਾ ਮੁੱਕਦੀ ਹੈਗੀ। ਮੈਨੂੰ ਤਾਂ ਇੰਨੀ ਟੈਨਸ਼ਨ ਪਈ ਆ ਨਾ ਹੁਣ, ਮੈਂ ਮਾੜਾ ਹੀ ਮਨ ਉਦਾਸ ਸੀ, ਮੈਂ ਕਿਹਾ ਚੱਲ ਦੀਦੀ ਨਾਲ ਹੀ ਗੱਲ ਕਰਦੀ, ਹੋਰ ਕਿੰਨਾ ਕਰਨੀ ਮੈਂ।
ਬਾਊ, ਮੈਂ ਤੇ ਤੇਰੀ ਭੈਣ ਆ ਵੱਡੀ, ਮੈਂ ਤੇ ਤੇਰਾ ਬਹੁਤ ਖਿਆਲ ਕਰਦੀ ਆ। ਮੈਂ ਤੇ ਫੋਨ ਲਾਉਣ ਨੂੰ ਫਿਰਦੀ ਹਾਂ ਤੇ ਮੈਂ ਡਰਦੀ ਨਹੀਂ ਫੋਨ ਲਾਉਣ ਡਈ। ਮੈਂ ਕਿਹਾ ਮੁੜ ਕੇ ਉਹਨੇ ਆਖਣਾ ਇਹਨੇ ਫੇਰ ਫੋਨ ਲਾਤਾ ਵਾ, ਫੇਰ ਉਹਨੂੰ ਟੈਨਸ਼ਨ ਦੇਣ ਡਈ ਆ, ਤੇ ਮੈਂ ਤਾਂ ਕਰਕੇ ਨਹੀਂ ਫੋਨ ਕੋਈ ਵੀ ਗੱਲ ਕਰਨ ਡਈ।
ਉਹੀ ਨਾ, ਹੁਣ ਮੈਂ ਤਾਂ ਆਪ ਟੈਨਸ਼ਨ ਪੈ ਗਈ। ਚੱਲ ਨੌਕਰੀ ਗਈ ਸੀ, ਮੈਨੂੰ ਇੰਨਾ ਨਹੀਂ ਹੋਇਆ, ਮੈਂ ਕਿਹਾ ਚੱਲ ਕੋਈ ਨੀ ਪੈਲੀ ਹੈਗੀ ਆ। ਹੁਣ ਤੇ ਮੈਨੂੰ ਨਿਆਣਿਆਂ ਦੀ ਟੈਨਸ਼ਨ ਪੈ ਗਈ ਵੀ ਨਿਆਣਿਆਂ ਨੇ ਖਾਣਾ ਕਿੱਥੋਂ ਆ।
ਸ਼ਰਾਬ ਸ਼ਰੂਬ ਵੀ ਪੀਂਦਾ ਵਾ?
ਸਾਰੀ ਪੈਲੀ ਵੇਚ ਗਈ ਤੇ। ਨਹੀਂ, ਉਹ ਤੇ ਬਸ ਉਧਰ ਪੈਸੇ ਉਧਰ ਹੀ ਲਾਈ ਜਾਂਦੇ। ਮੈਂ ਤੇ ਕਹਿੰਦਾ ਵੀ ਮੈਂ ਕੋਈ ਵੀ ਜ਼ਿਆਦਾ ਹੋ ਜਾਣੇ ਫਿਰ ਮੇਰੇ ਸਾਰੇ ਮੋੜ ਆਉਣੇ ਆ ਜੇ ਮੈਂ ਲਾ ਤੇ ਤੇ ਉੱਥੋਂ ਘਾਟਾ ਪਈ ਜਾਂਦਾ ਵਾ।
ਉਹ ਤੇ ਫੇਰ ਉਹ ਗੱਲ ਵੀ ਉਹ ਸ਼ਰਾਬ ਦੇ ਨਸ਼ੇ ਨਾਲੋਂ ਵੱਧ ਨਸ਼ਾ ਹੋ ਗਿਆ ਤੇ ਸ਼ਦਾਈ ਹੋ ਗਿਆ ਫਿਰ ਕੇ।
ਹਾਂਜੀ।
ਤੈਨੂੰ ਕਿਸੇ ਨੇ ਸਮਝਾਇਆ ਹੀ ਨਹੀਂਗਾ? ਤੂੰ ਆਪਣੀ ਨਨਾਣ ਨੂੰ, ਤੂੰ ਕਿਤੇ ਆਪਣੇ ਉੱਥੇ ਪਿੰਡ ਵਾਲਿਆਂ ਨੂੰ ਦੱਸਦੀ ਓ, ਵੀਰ ਹੁਣਾਂ ਨੂੰ ਦੱਸਦੀ ਓ।
ਨਹੀਂ, ਨਨਾਣ ਨੂੰ ਤੇ ਉਹਨਾਂ ਤੇ ਬੋਲ ਬੋਲ ਚਾਲ ਹੀ ਨਹੀਂ ਰਿਹਾ ਹੈਗਾ। ਉਹਨੇ ਤੇ ਪੈਸੇ ਮੰਗੇ ਸੀ ਤੇ ਵੀਹ ਲੱਖ ਰੁਪਈਆ ਤੇ ਬਿਜ਼ਨਸ ਕਰਨ ਦੀ ਸਟਾਰਟ ਕੀਤਾ ਸੀ ਭਾਜੀ ਨੇ, ਤੇ ਉਹ ਨਹੀਂ ਹੋਇਆ ਸਾਡੇ ਕੋਲ, ਤੇ ਉਦੋਂ ਦੀ ਉਹ ਨਾਰਾਜ਼ ਹੋ ਗਈ ਆ, ਤੇ ਨਾ ਹੀ ਇਹਨੇ ਮਨਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ। ਲੈ ਹਾਏ, ਤੇ ਥੋੜੇ ਬਹੁਤੇ ਆਪਣੀ ਭੈਣ ਨੂੰ ਦੇ ਦਿੰਦਾ, ਭਾਵੇਂ ਉਹਨੂੰ ਸਰਾਫ ਪੈ ਗਿਆ ਹੋਵੇ ਭੈਣ ਦਾ ਹੀ।
ਨਹੀਂ ਨਹੀਂ, ਦਿੱ- ਦਿੱਤੇ ਸੀਗੇ, ਕਿਹਾ ਸੀਗਾ ਵੀ ਅੱਠ ਨੌ ਲੱਖ ਬਣ ਗਿਆ ਤੇ ਉਹ ਲੈ ਜਾਓ, ਤੇ ਉਹ ਕਹਿੰਦੀ ਮੈਂ ਫਿਰ ਇੰਨੇ ਵੀ ਨਹੀਂ ਲੈਣੇ।
ਹੂੰ।
ਤੇ ਹੁਣ ਵੀਹ ਲੱਖ ਨਹੀਂ ਨਿਕਲਿਆ।
ਹਾਏ ਹਾਏ, ਸਾਰੇ ਘਰੋਂ ਘਰੀ ਭੈਣਾਂ ਹੀ ਇਦਾਂ ਦੀਆਂ ਵਾਂ ਵੀ ਉਹ ਗੱਲ ਇੰਨੀਆਂ ਜਿੱਦ ਵਾਲੀਆਂ, ਜੇ ਸਾਡੀ ਪਿੰਦਰ ਵਾ ਤੇ ਉਹ ਉਦੋਂ ਵੱਧ, ਤੇ ਜੇ ਤੇਰੀ ਆ ਤੇ ਉਦੋਂ ਵੀ ਵੱਧ।
ਨਹੀਂ ਹੈਗੀ ਤੂੰ ਵਿਚਾਰੀ ਤਾਂ ਚੰਗੀ ਸੀਗੀ, ਪਰ ਇਹ ਕਿ ਜਦੋਂ ਉਹਨੂੰ ਝੂਠਾ ਲਾਰਾ ਲਾਤਾ ਵਾ ਤੇ ਉਹਨੇ ਫਿਰ ਜਦੋਂ ਸਹੁਰਿਆਂ ਚ ਕਹਿ ਦਿੱਤਾ ਤੇ ਮਗਰੋਂ ਥਾਣੀ ਜਵਾਬ ਦਿੱਤਾ ਤੇ ਫਿਰ ਹਾਂ ਬੇਇੱਜ਼ਤੀ ਹੋਈ।
ਹੂੰ ਬੇਇੱਜ਼ਤੀ ਹੋਈ ਆ।
ਉਹ ਕਹਿੰਦੀ ਵੀ ਜ਼ਿਆਦਾ ਮੈਨੂੰ ਪਹਿਲਾਂ ਹੀ ਕਹਿ ਦਿੰਦੇ ਵੀ ਮੇਰੇ ਤੋਂ ਨਹੀਂ ਦਿੱਤੇ ਜਾਣੇ।
ਤੇ ਗੋਪੀ ਮੇਰੀ ਗੱਲ ਸੁਣ, ਜੇ ਹੁਣ ਅਸੀਂ ਫੇਰ ਆ ਗਏ ਵੀ ਤੂੰ ਭਰਾਵਾ ਪੈਲੀ ਕਿਉਂ ਵੇਚਣ ਡਿਆ ਵਾ, ਅਸੀਂ ਜੇ ਸਮਝਾਉਣ ਆ ਗਏ ਸਾਨੂੰ ਤੇ ਉਦੋਂ ਹੀ ਤੈਨੂੰ ਪਤਾ ਜਦੋਂ ਅਸੀਂ ਆਏ ਹਾਂ ਉਦੋਂ ਨਹੀਂ ਇਹਨੇ ਸਾਡੇ ਪੈਰ ਲੱਗਣ ਦਿੱਤੇ, ਤੇ ਹੁਣ ਇਹਨੂੰ ਕੌਣ ਸਮਝਾਵੇ?
ਨਹੀਂ, ਸਮਝਣ ਵਾਲੀ ਤਾਂ ਗੱਲ ਹੈ ਹੀ ਨਹੀਂ ਨਾ, ਸਮਝਣਾ ਤਾਂ ਹੈ ਹੀ ਨਹੀਂ ਆ। ਮੈਂ ਤਾਂ ਓਦਾਂ ਹੀ ਆਪਣਾ ਮੈਂ ਕਿਹਾ ਢਿੱਡ ਹੌਲਾ ਕੀਤਾ ਕਿ ਚੱਲ ਮੈਂ ਦੀਦੀ ਨਾਲ ਗੱਲ ਕਰਦੀ ਆ, ਸਮਝਣਾ ਨਹੀਂ ਹੈਗਾ। ਮੈਂ ਤੇ ਰਖਾ ਲੜਾਈ ਕਰ ਕਰਕੇ ਖੱਪ ਲੱਥੀ ਆ।
ਤੇ ਤੂੰ ਹੀ ਆ ਜਾ ਹਾਂ, ਮਿਲ ਜਾ ਆਣ ਕੇ।
ਮੇਰੇ ਤੋਂ ਕਿੱਥੇ ਆਇਆ ਜਾਣਾ ਵਾ।
ਹੂੰ ਆਵੇ ਹੁਣ ਐਤਵਾਰ ਆ ਜਾਣਾ ਵਾ ਤੇ ਆ ਜਾ ਨਿਆਣਿਆਂ ਨੂੰ ਲੈ ਕੇ ਇੱਕ ਦਿਨ।
ਹਮ। ਨਹੀਂ ਦੀਦੀ, ਹੁਣ ਨਹੀਂ ਆਇਆ ਜਾਣਾ।
ਹੂੰ ਤੂੰ ਆਪਣਾ ਢਿੱਡ ਹੌਲਾ ਕਰ ਲਿਆ, ਮੈਨੂੰ ਤੂੰ ਟੈਨਸ਼ਨ ਪਾਤੀ ਆ।
ਹਮ। ਉਹੀ ਫਿਰ ਮੈਂ ਤਾਂ ਪਹਿਲਾਂ ਦੱਸਿਆ ਹੀ ਨਹੀਂ ਤੁਹਾਨੂੰ, ਮੈਂ ਕਿਹਾ ਐਵੇਂ ਟੈਨਸ਼ਨ ਲਓਗੇ ਤੇ ਚੱਲ ਮਸੀ ਤੁਹਾਡੇ ਦਿਨ ਹੁਣ ਸਿੱਧੇ ਹੋਏ ਆ। ਤੇ ਪਰ
ਸਾਡੇ ਦਿਨ ਤੇ ਤਾਂ ਹੀ ਸਿੱਧੇ ਆ ਨਾ ਬਾਊ, ਜੇ ਸਾਡੇ ਭੈਣ ਭਰਾਵਾਂ ਦੇ ਵੀ ਦਿਨ ਸਿੱਧੇ ਹੋਣਗੇ ਤੇ ਫੇਰ ਹੀ ਸਾਨੂੰ ਜ਼ਿਆਦਾ ਖੁਸ਼ੀ ਹੁੰਦੀ ਆ ਨਾ ਹਰ ਇੱਕ ਗੱਲ ਦੀ।
ਉਹੀ ਗੱਲ ਆ ਵੀ ਇੱਕ ਪਹਿਲਾਂ ਤੁਸੀਂ ਦੁਖੀ ਸੀਗੇ ਤੇ ਤਾਂ ਮੈਨੂੰ ਚਿੰਤਾ ਲੱਗੀ ਰਹਿੰਦੀ ਹੁੰਦੀ ਸੀ, ਹੁਣ ਮੈਂ ਦੁਖੀ ਆ ਤੇ ਤੁਹਾਨੂੰ ਲੱਗੀ ਰਹਿੰਦੀ ਆ।
ਹਾਂ, ਇਹ ਮਹਾਰਾਜ ਹੁਣ
ਭੈਣ ਭਰਾ ਸਾਰੇ ਹੀ ਸੌਖੇ ਹੋਣ ਨਾ ਤੇ ਫੇਰ ਹੀ ਸਹੀ ਹੁੰਦਾ ਵਾ।
ਆਹੋ ਇਹ ਤੇ ਗੱਲ ਹੈ ਹੀ ਆ। ਚੱਲ ਕੋਈ ਨੀ, ਹੁਣ ਤੂੰ ਫਿਕਰ ਨਾ ਕਰ ਫਿਰ। ਹੈਂ
ਚਲੋ ਠੀਕ ਆ ਫਿਰ, ਨਹੀਂ ਕਰਦੀ ਫਿਕਰ।
ਹਾਂ ਚੰਗ ਚੰਗ।
ਹਾਂ ਚੰਗਾ।
ਮੇਰੀ ਭੈਣ ਨਾਲ ਤੇ ਉਹ ਗੱਲ ਹੋਈ, ਇੱਕ ਮੁੱਕੀ ਚੁੱਕ ਲੋ ਦੂਜੀ ਤਿਆਰ। ਕੀ ਕਹਿੰਦੇ ਨੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲੋ ਦੂਜੀ ਤਿਆਰ। ਜੇ ਨੌਕਰੀ ਤੋਂ ਲੱਥ ਗਿਆ ਵਾ ਤੇ ਹੁਣ ਦੂਜੇ ਪਾਸੇ ਹੋ ਗਿਆ ਵਾ। ਹੁਣ ਮੈਂ ਉਹਦੇ ਡੈਡੀ ਨੂੰ ਦੱਸਦੀ ਆ ਨਾ, ਹਾਏ ਹਾਏ ਮੇਰੀ ਭੈਣ ਤੇ ਜ਼ਿਆਦਾ ਦੁਖੀ ਹੋ ਗਈ ਆ।
ਲੱਗਦਾ ਕੋਈ ਹੋਰ ਪੰਗਾ ਪੈ ਗਿਆ ਈ। ਹੁਣ ਫੋਨ ਨਾਲ ਹੀ ਚੁੰਬੜੀ ਆ। ਬੜਾ ਟਾਈਮ ਲਾਇਆ ਫੋਨ ਕਰਦਿਆਂ। ਹੈਂ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਸਾਡੇ ਦਿਨ ਚੰਗਿਆਂ ਦੀ ਕਾਹਦੀ ਖੁਸ਼ੀ ਸਾਨੂੰ, ਜਦੋਂ ਮੇਰੇ ਭੈਣ ਭਰਾ ਹੀ ਔਖੇ ਆ।
ਹਾਂ,
ਤੇ
ਹੁਣ ਕੌਣ ਔਖਾ ਹੋ ਗਿਆ ਵਾ?
ਆ ਗੋਪੀ ਦਾ ਫੋਨ ਹੀ ਉਹ
ਕੀ ਆਂਦੀ ਆ?
ਆਂਦੀ ਇਹ ਉਹ ਪੈਲੀ ਵੇਚੀ ਜਾਂਦਾ, ਹੁਣ ਦੋ ਕਿੱਲੇ ਅੱਗੇ ਵੇਚੇ, ਦੋ ਫੇਰ ਦੋ ਕਿੱਲੇ ਅੱਗੇ ਵੇਚੇ, ਦੋ ਫੇਰ ਵੇਚਣੇ ਲਾਤੇ ਆ।
ਪੈਲੀ ਵੇਚੀ ਜਾਂਦਾ? ਹੋਯੋ, ਇਹਨੂੰ ਬੰਦਾ ਪੁੱਛੇ ਵੀ ਨਿਆਣਿਆਂ ਨੇ ਕੀ ਖਾਣਾ ਵਾ, ਤੂੰ ਤੇ ਵੇਚ ਕੇ ਖਾ ਲੇਗਾ ਤੇ ਨਿਆਣੇ ਕਿੱਥੋਂ ਖਾਣਗੇ?
ਆਂਦੀ ਜਦੋਂ ਤੁਸੀਂ ਪਰੇਸ਼ਾਨ ਹੁੰਦੇ ਸੀ ਉਦੋਂ ਮੈਂ ਚੱਲ ਸੌਖੀ ਹਾਂ ਆਪਣੇ ਘਰ ਤੇ, ਪਰ ਤੁਹਾਡਾ ਮੈਨੂੰ ਦੁੱਖ ਬੜਾ ਸੀ। ਤੇ ਮੈਂ ਕਿਹਾ ਹੁਣ ਸਾਨੂੰ ਤੇਰਾ ਬਹੁਤ ਜ਼ਿਆਦਾ ਵਾ, ਥੋੜਾ ਨੀਗਾ। ਮੈਂ ਹੁਣ ਜੇ ਅਸੀਂ ਉਹਨੂੰ ਸਮਝਾਉਣ ਆਈਏ,
ਮੈਂ ਨਾ ਕੀ ਸੋਚਦਾ ਬੰਦਾ ਇਹ, ਕੀ ਸੋਚਦਾ ਕੀ ਸੋਚਦਾ ਏ? ਕਿੰਨੀ ਸੋਹਣੀ ਨੌਕਰੀ ਗਵਾ ਕੇ ਬਹਿ ਗਿਆ ਪਹਿਲਾਂ।
ਪੈਸੇ ਆਂਦੀ ਲਾਈ ਜਾਂਦਾ, ਪਤਾ ਨਹੀਂ ਕਿੱਥੇ ਸ਼ੇਅਰ ਮਾਰਕੀਟ ਕਿੱਥੇ ਤੋਂ ਘਟੀ ਜਾਂਦੇ ਆ ਤੇ ਉਹ ਹੋਰ ਵਿੱਚ ਵਿੱਚ ਕੇ ਪੈ ਪਤਾ ਨਹੀਂ।
ਸ਼ੇਅਰ ਮਾਰਕੀਟ ਸ਼ੇਅਰ ਮਾਰਕੀਟ ਤੇ ਕੱਖ ਵੀ ਨਹੀਂ, ਸ਼ੇਅਰ ਮਾਰਕੀਟ ਤਾਂ ਉਜਾੜ ਦਿੰਦੀ ਲੋਕਾਂ ਨੂੰ।
ਬਸ ਫਿਰ ਆਹ ਕੰਮ ਕੀਤਾ ਹੀ ਉਹਨੇ।
ਇਹਨੂੰ ਕਿੰਨੇ ਮੱਤ ਦੇ ਦਿੱਤੀ ਵੀ ਸ਼ੇਅਰ ਮਾਰਕੀਟ 'ਚ ਲਾ ਦੇ ਪੈਸੇ। ਉਹ ਉੱਥੇ ਲਾਏ ਨਾ ਮੁੰਡਿਆਂ ਨੇ ਮੇਰੇ ਨਾਲ ਹੀ ਜਿਹੜੇ ਕੰਮ ਕਰਦੇ, ਉਹ ਆ ਕੰਨਾਂ ਨੂੰ ਹੱਥ ਲਾਉਂਦੇ ਵੀ ਕੋਈ ਸ਼ੇਅਰ ਮਾਰਕੀਟ ਦੇ ਪੈਸੇ ਨਾ ਲਾ ਦੇ।
ਮੈਂ ਕਿਹਾ ਜੇ ਤੇ ਮੈਂ ਕਿਹਾ ਉਦੋਂ ਆਪਾਂ ਆਏ ਹਾਂ ਤੇ ਸਾਨੂੰ ਇਹਨੇ ਪੈਰ ਨਹੀਂ ਲੱਗਣ ਦਿੱਤੇ, ਤੇ ਜੇ ਮੈਂ ਹੁਣ ਅਸੀਂ ਫੇਰ ਆ ਗਏ ਤੇ ਇਹਨੇ ਸਾਨੂੰ ਮਾੜਾ ਚੰਗਾ ਬੋਲੂਗਾ, ਤੇਰੇ ਦੁਆਲੇ ਹੋਊ ਵੀ ਤੂੰ ਕਿਉਂ ਦੱਸਿਆ ਫੋਨ ਕਰਕੇ। ਹੁਣ
ਉਹਨੇ ਸਾਨੂੰ ਤੇ ਚਲੋ ਜੋ ਕਹਿਣਾ ਕਹਿਣਾ ਹੀ, ਉਹ ਉਹਨੇ ਉਹਨੂੰ ਉਹਨੂੰ ਡਹਿ ਪੈਣਾ ਕੁੱਟਣਾ।
ਤੇ ਹੁਣ ਦੱਸ ਕੀ ਕਰੀਏ ਫਿਰ? ਹੁਣ ਮੈਨੂੰ ਤੇ ਬੜੀ ਟੈਨਸ਼ਨ ਲੱਗੀ ਓ।
ਉਹਨੂੰ ਕਹਿ ਹੌਸਲਾ ਹੀ ਦੇਣਾ ਸੀ ਕੁੜੀ ਨੂੰ, ਉਹਨੂੰ ਕਹਿਣਾ ਵੀ ਚੱਲ ਕੋਈ ਨਹੀਂ।
ਬੜਾ ਔਖਾ ਹੀ ਉਹ ਕੰਮ।
ਹੁਣ ਕਿਹੜਾ ਸਮਝਾਵੇ, ਉਹਨੂੰ ਕਹਿਣਾ ਪਿੱਕ ਉੱਥੇ ਦੱਸ।
ਮੈਂ ਤੇ ਆਖਿਆ ਵਾ, ਮੈਂ ਕਿਹਾ ਆਪਣੀ ਨਨਾਣ ਨੂੰ ਦੱਸ, ਆਂਦੀ ਉਹ ਵੀ ਪੈਸੇ ਮੰਗਦੀ ਤੇ ਉਹਨੂੰ ਇਹਨੇ ਲਾਰਾ ਲਾ ਕੇ ਥੋੜੇ ਦਿੱਤੇ ਤੇ ਉਹਦੀ ਸੱਸ ਵਿੱਚ ਉਹਦੀ ਬੇਇੱਜ਼ਤੀ ਹੋਈ ਸਹੁਰਿਆਂ ਦੇ ਘਰ, ਤੇ ਉਹਨਾਂ ਉਹ ਉਹ ਵੀ ਨਹੀਂ ਆਉਂਦੀ ਜਾਂਦੀ, ਉਹ ਵੀ ਗੁੱਸੇ ਆ।
ਹਾਂ ਅੱਛਾ, ਉਹ ਗੱਲ ਵੀ ਉਹ ਰਿਸ਼ਤਾ ਕੋਈ ਰਹਿ ਹੀ ਨਹੀਂ ਗਿਆ ਮੈਂ ਨਾ ਕੋਈ।
ਜੇ ਸਾਡਾ ਹੁਣ ਭਰਾ ਚੱਜ ਦਾ ਤੇ ਭਰਜਾਈ ਕਿਸੇ ਕੰਮ ਦੀ ਨੀ ਗੀ ਤੇ ਉਹਨੇ ਗਾੜੀ ਉਹਨੂੰ ਫੇਰ ਗੱਲਾਂ ਕਰਨੀਆਂ। ਜਾਣਾ ਕਿੱਥੇ ਆ ਆਪਾਂ ਢੱਠੇ ਖੂਹ 'ਚ? ਸਾਡਾ ਤਾਂ ਕੋਈ ਥਾਂ ਹੀ ਨਹੀਂ ਰਹਿ ਗਿਆ।
ਇੱਕ ਬੰਨੇ ਜੇ ਮਾੜਾ ਜਿਹਾ ਸਾਹ ਸੌਖਾ ਹੋਇਆ ਤਾਂ ਤਾਂ ਹੁਣ ਇਹ ਇਧਰੋਂ ਦੁਖੀ ਹੋ ਗਏ, ਕੀ ਬੰਦਾ ਕਰ ਸਕਦਾ?
ਤੁਸੀਂ ਓਦਾਂ ਕਿਸੇ ਬੰਦੇ ਨੂੰ ਵਿੱਚ ਪਾ ਕੇ ਆਖੋ ਹਾਂ ਕਿਸੇ ਨੂੰ ਵੀ ਜਾ ਉਹਨੂੰ ਮਿਲ ਕੇ ਆ, ਜਾ ਕੇ ਉਹਨੂੰ ਕਹਿ ਸ਼ਦਾਈਆ ਕਿਹੜੇ ਕੰਮਾਂ 'ਚ ਪੈ ਗਿਆ ਵਾਂ, ਕੋਈ ਅਕਲ ਕਰ।
ਜੰਦਰ ਕੋਈ ਕਹਿੰਦਾ, ਕੋਈ ਕਿਸੇ ਦੇ ਆਖੇ ਲੱਗਦਾ ਵਾ? ਇਹਦੇ ਆਪ ਹੀ ਆਪਾਂ ਜਾਈਏ ਤੇ ਫਿਰ ਆਖੀ ਜਾਈ ਉਹਨੂੰ, ਜੇ ਸਮਝਾਵਾਂਗੇ ਖਰਿਆ ਸਮਝੀ ਜਾਊਗਾ,
ਕੋਈ ਨਹੀਂ ਉਹਦੇ ਆਉਂਦਾ ਤੇ ਫਿਰ ਪੁੱਛ ਲੈਨੇ ਆ, ਜਿੱਦਾਂ ਆਖੂਗਾ ਉਦਾਂ ਕਰ ਲੈਨੇ ਫਿਰ।
ਜੇ ਨਾ ਹੋਊਗਾ ਤੇ ਤੂੰ ਤੇ ਉਹਦੇ ਚੱਲ ਜਿਓ, ਮੈਂ ਘਰ ਰਹੂੰਗਾ।
ਪੁੱਛੂਗੀ ਮੁੰਡੇ ਨੂੰ ਕੀ ਆਂਦਾ ਵਾ, ਮੁੰਡੇ ਦੀ ਵੀ ਸਲਾਹ ਲਵਾਂਗੇ, ਮੁੰਡਾ ਸਾਡਾ ਸਿਆਣਾ ਵਾ, ਨਿਆਣਾ ਨੀ ਗਾ। ਵਿੱਚ ਹੋਰ ਫੋਨ ਆਈ ਜਾਂਦੇ ਸੀ, ਪਤਾ ਨਹੀਂ ਕਿਹਦਾ ਕਿਹਦਾ ਫੋਨ ਆਈ ਗਿਆ।
ਜੇ
ਮੈਂ ਤਾਂ ਕੱਟ ਕੱਟ ਕੇ ਤੇ ਪਹਿਲਾਂ ਮੈਂ ਕਿਹਾ ਗੋਪੀ ਦੀ ਗੱਲ ਸੁਣਨੀ, ਫੇਰ ਹੋਰ ਗੱਲ ਕਰਨੀ ਕਿਸੇ ਨਾਲ।
ਚੱਲ ਆਉਂਦਾ ਵਾ ਉਹਦੇ ਤੇ ਉਹਨੂੰ ਪੁੱਛ ਲਾ ਤੇ ਚੱਲ ਜਾਓ, ਕੱਲ ਨੂੰ ਚੱਲ ਜੀ, ਠੀਕ ਵਾ?
ਜੇ ਤੂੰ ਉਹਦੇ ਆਖੂਗਾ ਜਾਣਾ ਫੇਰ ਚੱਲ ਜਾਂਗੇ, ਜੇ ਨਾ ਆਖੂਗਾ ਤੇ ਫੇਰ ਮੈਂ ਫੋਨ ਹੀ ਕਰੂੰਗੀ ਫੇਰ ਘੜੀ ਕੁ ਤੱਕ ਜਾਂ ਸ਼ਾਮਾਂ ਨੂੰ।
ਤੇ ਮੁੜ ਕੇ ਉਹਨੇ ਹਟ ਜੂ, ਮੁੜ ਕੇ ਫੋਨ ਕਰੇਂਗੀ ਤੇ
ਕੀ ਪਤਾ ਮੈਨੂੰ ਹੁਣ ਟੈਨਸ਼ਨ ਤੇ ਪੈ ਹੀ ਗਈ।
ਐ ਕਰਦੀ ਕੀ ਡਾਵਾਂ ਡੋਲ ਜੀ ਤੁਰੀ ਫਿਰਦੀ ਉਦਾਂ ਹੀ, ਤੇਰੇ ਕਹਿਣ ਨਾਲ ਉਹਨੇ ਹਟ ਜਾਣਾ। ਮੈਂ ਨਾ ਕੀ ਸੋਚਦਾ ਹੋਵੇ, ਆਪਣੇ ਘਰ ਬਾਰੇ ਬੰਦੇ ਨੇ ਸੋਚਿਆ ਹੀ ਨਹੀਂ। ਮੈਨੂੰ ਆਂਦਾ ਮੇਰੇ ਕੋਲ ਤਾਂ ਇੰਨਾ ਪੈਸਾ ਵਾ, ਮੇਰੇ ਨਿਆਣੇ ਉਹਦਾ ਖਾਣ ਤੇ ਤਾਂ ਵੀ ਨਹੀਂ ਮੁੱਕਣੇ। ਇਹਨੂੰ ਬੰਦਾ ਪੁੱਛੇ, ਉਹ ਪੈਸੇ ਨਾਲ ਤੇ ਖੂਹ ਭਰਿਆ ਹੋਵੇ ਤੇ ਤਾਂ ਵੀ ਮੁੱਕ ਜਾਂਦੇ ਆ, ਤੇ ਤੂੰ ਕਿਹੜੀਆਂ ਗੱਲਾਂ ਡਿਆ ਸੋਚਣ ਹੋਏ। ਵਾਹ ਵਾਹ ਤੇਰੇ, ਹਾਂ ਪਰੇਸ਼ਾਨ ਕਰਕੇ ਸੁੱਟ ਦਿੱਤਾ ਈ ਉਹ ਕੁੜੀ ਨੂੰ ਵਿਚਾਰੀ ਨੂੰ।
ਆ ਗਏ ਜੀ?
ਹਾਂ, ਆ ਗਿਆ।
ਪਾਣੀ ਪੀ ਲਿਆ?
ਹਾਂ ਪੀ ਲਿਆ ਪਾਣੀ। ਤੂੰ ਕਿੱਥੇ ਗਈ?
ਮੈਂ ਇੱਦਾਂ ਹੀ ਸੈਰ ਕਰਨ ਚਲੇ ਗਈ।
ਤੇ ਨਿਆਣੇ?
ਨਿਆਣੇ ਸੌਂ ਗਏ।
ਅੱਛਾ, ਨਿਆਣੇ ਸੁੱਤੇ ਛੱਡ ਕੇ ਇਕੱਲੇ ਤੇ ਤੂੰ ਬਾਹਰ ਚਲ ਗਈ ਘੁੰਮਣ।
ਇੱਥੇ ਹੀ ਗਈ ਮੈਂ।
ਤੇ ਮੈਂ ਮੈਨੂੰ ਤਾਂ ਕਿਤੇ ਦਿਖੀ ਨਹੀਂ ਤੂੰ ਰਾਹ ਦੇ ਵਿੱਚ।
ਤੇ ਹਨੇਰਾ ਤਾਂ ਹੋਇਆ ਹੁਣ ਬਾਹਰ ਤੇ ਦਿਸਣਾ ਕੀ ਸੀਗਾ।
ਹੂੰ।
ਤੇ ਮੈਂ ਫਿਰ ਘਰ ਇਕੱਲੀ ਸੀ ਤੇ ਮੈਂ ਮੈਂ ਕਿਹਾ ਚੱਲ ਮਾੜਾ ਜਿਹਾ ਮਾੜਾ ਘੁੰਮ ਜੀ ਨਹੀਂ ਮਾੜਾ ਜਿਹਾ।
ਅੱਛਾ।
ਤੇ ਸਾਰੀ ਦਿਹਾੜੀ ਤੁਸੀਂ ਲਾਤੀ, ਕਿੱਥੇ ਗਏ ਸੀਗੇ?
ਮੈਂ ਚੰਡੀਗੜ੍ਹ।
ਚੰਡੀਗੜ੍ਹ ਗਏ ਸੀਗੇ?
ਆਹੋ।
ਮੈਨੂੰ ਤਾਂ ਕਿਹਾ ਸੀ ਮੈਂ ਕੰਮ ਚੱਲਿਆ।
ਉਹ ਸਾਰੇ ਕੰਮ ਤੈਨੂੰ ਦੱਸ ਕੇ ਜਾਣਾ, ਜੇ ਮੈਂ ਤੈਨੂੰ ਦੱਸ ਕੇ ਜਾਂਦਾ ਤੂੰ ਵਿੱਚ ਹੋਰ ਹੀ ਕੋਈ ਨਾ ਕੋਈ ਰੋਕਾ ਟੋਕਾ ਪਾਈ ਜਾਣੀ।
ਲੈ ਮੈਂ ਕੀ ਰੋਕਾ ਟੋਕਾ ਪਾਉਂਦੀ ਆ, ਐਵੇਂ ਨਾ ਬ- ਬਦਨਾਮ ਕਰੀ ਜਾਇਆ ਕਰੋ ਮੈਨੂੰ।
ਉਹ ਮੈਂ ਜਿਹੜੀ ਇਨਕੁਆਇਰੀ ਕਰਨ ਦੇ ਸਰਕਾਰੀ ਲ- ਬੰਦੇ ਲਾਏ ਸਰਕਾਰ ਨੇ, ਮੈਂ ਉਹਨਾਂ ਨੂੰ ਮਿਲ ਗਿਆ ਸੀ।
ਅੱਛਾ, ਕੀ ਕਹਿੰਦੇ ਹੋ ਫਿਰ?
ਹੂੰ। ਉਹਨਾਂ ਕੀ ਕਹਿਣਾ ਵਾ, ਉਹ ਵੀ ਭਾਲਦੇ ਕੁਛ ਨਾ ਕੁਛ ਕੇ ਬਹਾਲ ਕਰਨ ਲਈ।
ਫੇਰ
ਉਹਨਾਂ ਪੈਸੇ ਬੜੇ ਮੰਗੇ ਆ
ਕਿੰਨੇ ਕੁ ਮੰਗਦੇ?
ਪੰਜਾਹ ਲੱਖ ਰੁਪਈਏ।
ਪੰਜਾਹ ਲੱਖ?
ਆਹੋ, ਕਹਿੰਦੇ ਫੇਰ ਬਹਾਲ ਵੀ ਹੋ ਜਾਏਗਾ ਤੇਰਾ ਸਾਰਾ ਕੋਈ ਖਤ ਐਂ ਕਲਤ ਕਰ ਦਾਂਗੇ, ਜੋ ਤੇਰੇ ਫੰਡ ਫੁੰਡ ਵੀ ਕੱਟਿਆ ਦੇ, ਕੋਈ ਇਨਕੁਆਇਰੀ ਵੀ ਨਾ ਹੋਊ ਕੋਈ, ਬਾਕੀ ਸਾਰਾ ਕੋਈ ਕਲੀਅਰ ਕਰ ਦਾਂਗੇ ਤੇਰਾ, ਵੀ ਜਿੱਦਾਂ ਤੈਨੂੰ ਸਸਪੈਂਡ ਕੀਤਾ ਨਹੀਂ ਹੁੰਦਾ।
ਅੱਛਾ, ਪੰਜਾਹ ਲੱਖ ਕਿੱਥੋਂ ਦੇ ਦੇਣਾ ਆਪਾਂ?
ਹੂੰ। ਪੰਜਾਹ ਲੱਖ ਦੇ ਦੇਣਾ, ਦੇਣਾ ਹੀ ਆ, ਕੋਈ ਨਾ ਕੋਈ ਕਰਕੇ ਦੇਣਾ ਹੀ ਆ।
ਆਹੋ। ਲੈ ਅਸੀਂ ਨਾ ਤਾਂ ਸਾਡਾ ਕੋਈ ਰਿਸ਼ਤੇਦਾਰ ਤਗੜਾ ਵੀ ਜਿੱਥੋਂ ਅਸੀਂ ਪੰਜਾਹ ਲੱਖ ਫੜ ਲੈਣਾ ਵਾ।
ਤੇ ਰਿਸ਼ਤੇਦਾਰਾਂ ਕੋਲ ਮੰਗਣਾ ਵਾ, ਆਹ ਜ਼ਮੀਨ ਜਾਇਦਾਦ ਕਾਹਦੇ ਵਾਸਤੇ ਬਣਾਈ?
ਨਹੀਂ, ਅੱਗੇ ਕਿੰਨੀ ਵੇਚ ਲਈ ਆ ਤੇ ਹੋਰ ਵੇਚਣੀ ਆ?
ਜੇ ਗੱਲ ਸੁਣ ਮੇਰੀ, ਜਦੋਂ ਮੈਂ ਬਹਾਲ ਹੋ ਗਿਆ ਤੇ ਮੁੜ ਕੇ ਫੇਰ ਲੈ ਲਾਂਗੇ ਬਣਾਉਣ, ਫੇਰ ਜ਼ਮੀਨ ਹੀ ਲੈਣੀ, ਫੇਰ ਕੀ ਲੈਣਾ ਆਪਾਂ।
ਪੰਜਾਹ ਲੱਖ ਦੇ ਕੇ ਤੇ ਫੇਰ ਤੁਸੀਂ ਨੌਕਰੀ ਲੈਣੀ ਆ, ਤੇ ਕਦੋਂ ਜਾ ਕੇ ਕਮਾਇਆ ਪੰਜਾਹ ਲੱਖ? ਤੇ ਇਹਨੂੰ ਚੰਗਾ ਵੀ ਜ਼ਮੀਨ ਰਹਿਣ ਦਿਓ ਤੁਸੀਂ।
ਇਹ ਪੰਜਾਹ ਹਜ਼ਾਰ ਜਦੋਂ ਪਟਵਾਰੀ ਬਹਾਲ ਹੋ ਗਿਆ ਨਾ, ਪੰਜਾਹ ਲੱਖ ਮੇਰਾ ਤਾਂ ਸਾਲ ਦਾ ਕੰਮ ਆ, ਵੇਖੀ ਸਹੀ।
ਹਏ ਅਜੇ ਵੀ ਉਸ ਉਹਨਾਂ ਗੱਲਾਂ ਵੱਲ ਹੀ ਤੁਹਾਡਾ ਧਿਆਨ ਆ।
ਜਦੋਂ ਦੇ ਕੇ ਬਹਾਲ ਹੋਣਾ ਤੇ ਫਿਰ ਕਮਾਉਣੇ ਤੇ ਇਦਾਂ ਹੀ ਆ।
ਕੀ ਕਰੀ ਜਾਂਦੇ ਸੱਚੀ ਤੁਸੀਂ? ਤੁਸੀਂ ਤੇ ਨਿਆਣਿਆਂ ਦਾ ਸੋਚਦੇ ਹੀ ਨਹੀਂ ਮਾਸਾ ਵੀ।
ਨਿਆਣਿਆਂ ਵਾਸਤੇ ਸੋਚਣ ਡਿਆ, ਵੇਖੀ ਫੇਰ ਕਿੱਦਾਂ ਪਟਵਾਰੀ ਪਟਵਾਰੀ ਹੁੰਦੀ। ਨਾਲੇ ਜਿਹੜੇ ਬੰਦੇ ਨੇ ਕੀਤੀ ਹੈ ਨਾ, ਨਾਲੇ ਉਹਨਾਂ ਨੂੰ ਦੱਸੂ ਮੈਂ ਵੀ ਪਟਵਾਰੀ ਚੀਜ਼ ਕੀ ਹੁੰਦਾ। ਜਦੋਂ ਆਪਣੀ ਆਈ ਤੇ ਆਏ ਨਾ, ਜਦੋਂ ਪਟਵਾਰੀ ਨੇ ਕਾਲਾ ਪੈਨ ਚਲਾਇਆ ਨਾ, ਫੇਰ ਦੱਸੂ ਉਹਨਾਂ ਨੂੰ। ਪਤਾ ਤਾਂ ਮੈਨੂੰ ਲੱਗ ਹੀ ਗਿਆ, ਉਹ ਜੋ ਬੰਦਾ ਤੇ ਮੰਨੇ ਦਾ ਕੰਮ ਹੀ ਸਾਰਾ, ਤੇ ਭਾਜੀ ਦੇ ਪਿੰਡ ਦਾ ਜਿਹੜਾ ਮੰਨਾ ਆਉਂਦਾ ਸੀ।
ਐਵੇਂ ਕਿਸੇ ਨਾ ਕਿਸੇ ਨੇ ਕਹਿ ਦਿੱਤਾ ਹੋਣਾ ਵਾ, ਐਵੇਂ ਨਾ ਕਿਸੇ ਨਾਲ ਵੈਰ ਲਓ। ਤੇ ਜੋ ਵੀ ਹੈਗਾ ਹੋਇਆ ਕੋਈ ਗੱਲ ਨਹੀਂ, ਜਿੰਨੀ ਪੈਲੀ ਹੈਗੀ ਨਾ ਉਹਨੂੰ ਬਚੀ ਰਹਿਣ ਦਿਓ। ਕਿੱਥੋਂ ਨਿਆਣਿਆਂ ਨੂੰ ਦੂਜਾ ਤੁਸੀਂ ਖਵਾਉਣਾ ਬਾਅਦ ਵਿੱਚ?
ਤੂੰ ਸਮਝਦੀ ਕਿਉਂ ਨਹੀਂ ਇਹ ਗੱਲ?
ਜੇ ਪੰਜਾਹ ਲੱਖ ਲੈ ਕੇ ਵੀ ਅਗਲੇ ਮੁੱਕਰ ਗਏ ਤੇ ਫੇਰ ਪੈਲੀ ਤੇ ਜਾਂਦੀ ਲੱਗਣੀ ਨਾ ਸਾਡੀ।
ਐਵੇਂ ਮੁੱਕਰ ਗਏ ਸਾਰੇ, ਸਾਈਨ ਸੂਨ ਕਰਕੇ ਐ ਕਰਕੇ ਸਰਕਾਰ ਨੂੰ ਸਪੋਰਟ ਸੌਂਪ ਕੇ ਫੇਰ ਪੈਸੇ ਲੈਣੇ ਉਹਨਾਂ ਮੇਰੇ।
ਤਿੰਨ ਜਣੇ ਆ ਉਹ, ਤਿੰਨਾਂ ਜਣਿਆਂ ਵੰਡਣੇ ਆਪਸ ਵਿੱਚ।
ਮੈਂ ਤਾਂ ਅੱਗੇ ਬੜੀ ਟੈਨਸ਼ਨ ਸੀ ਸਵੇਰ ਦੀ ਤੇ ਤੁਸੀਂ ਹੋਰ ਮੈਨੂੰ ਟੈਨਸ਼ਨ ਪਾਤੀ ਹੈ।
ਤਾਂ ਟੈਨਸ਼ਨ ਮਨ ਤੇ ਹੋ ਜਾਂਦੀ ਹੈ ਯਾਰ, ਹੁਣ ਕੀ ਦੇਣੇ ਤੇ ਹੈਗੇ ਹੀ। ਹੁਣ ਨੌਕਰੀ ਤੇ ਕਰਨੀ ਲੈਣੀ ਕਿ ਨਹੀਂ? ਮੇਰਾ ਤਾਂ
ਰਹਿਣ ਦਿਓ ਤੁਸੀਂ ਨੌਕਰੀਆਂ ਹੀ ਨਹੀਂ ਲੈਣੀਆਂ ਨੌਕਰੀਆਂ, ਜਿਹੜੀ ਪੈਲੀ ਹੈਗੀ ਨਾ ਉਹ ਬਚਾ ਲਓ।
ਮੇਥੋਂ ਵਾਈ ਨਹੀਂ ਹੁੰਦੀ।
ਚਲ ਠੇਕੇ ਤੇ ਦੇ ਦਿਓ, ਠੇਕਾ ਤੇ ਆਇਆ ਕਰੂਗਾ ਨਾ ਸਾਲ ਪਿੱਛੋਂ।
ਤੇ ਮੈਂ ਵਿਹਲਾ ਰਿਹਾ ਕਰੂੰ।
ਹੋਰ ਕੋਈ ਕੰਮ ਕਰ ਲਿਓ।
ਹੋਰ ਕੰਮ ਕਰ ਲੈਣਾ। ਮੈਂ ਜੇ ਨੌਕਰੀ ਕੀਤੀ, ਮੈਨੂੰ ਪਤਾ ਮੈਂ ਜੇ ਨੌਕਰੀ ਤੇ ਨੌਕਰੀ ਕਰਨੀ। ਮੇਰਾ ਨਹੀਂ ਦਿਲ ਲੱਗਦਾ ਹੋਰ ਮੈਂ ਘਰ ਘਰ ਰਹਿਣ, ਮੈਂ ਬਹਾਲ ਹੋਣਾ ਹੀ ਹੋਣਾ।
ਅੱਗੇ ਨਾ ਸਮਰੀਤ ਵੀ ਕਹਿਣ ਡਈ ਇੱਥੇ ਗੱਲਾਂ ਕਰਨ ਡਈ, ਕਹਿੰਦੀ ਪਾਪਾ ਦਾ ਅੱਗੇ ਇੰਨਾ ਪਿਆਰ ਕਰਦੇ, ਹੁਣ ਪਾਪਾ ਖਿੱਚ ਖਿੱਚ ਕੇ ਪੈਂਦੇ ਆ। ਹੁਣ ਨਿਆਣੇ ਵੀ ਨੋਟ ਕਰਨ ਡਏ ਆ ਗੱਲਾਂ।
ਤੇ ਜੋ ਜਦੋਂ ਮੈਂ ਘਰ ਹੁੰਨਾ ਤੂੰ ਗੱਲਾਂ ਤੂੰ ਉਲਟੀਆਂ ਕਰਨ ਡਿਆ ਵੀ ਜਦੋਂ ਤੂੰ ਹੁਣ ਮੈਂ- ਜੇ ਮੈਂ ਗੱਲ ਕੀਤੀ ਹੈ ਵੀ ਮੰਗਿਆ, ਤੂੰ ਕਹਿੰਦੀ ਵੀ ਹਾਂ ਵੀ ਆ ਪੰਜਾਹ ਹਜ਼ਾਰ ਲੱਗ ਜਾ ਬਹਾਲ ਹੋ ਜਾਓ ਵੀ ਕਰ ਲਓ ਕੰਮ, ਤੂੰ ਤਾਂ ਗਾੜੀ ਹੋਰ ਗੱਲਾਂ ਕਰਨ ਡਿਆ ਪਈ ਨਹੀਂ।
ਹੈ ਪੰਜਾਹ ਲੱਖ ਦੇਣਾ ਵੀ ਕਿੱਥੋਂ, ਤੁਸੀਂ ਤੇ ਪੈਲੀਆਂ ਵੱਲ ਹੋ ਗਏ ਆ।
ਤੇ ਪੈਲੀ ਬਣਾ ਲਾਂਗੇ ਮੁੜ ਕੇ, ਅੱਗੇ ਵੀ ਇੱਦਾਂ ਬਣਾਈ ਸੀ, ਸਾਰੀ ਮੁੱਲ ਹੀ ਲਈ ਸੀ ਨਾ ਪੈਲੀ। ਇਹ ਬੰਦੇ ਤੇ ਬਣਦੀਆਂ ਆਉਂਦੀਆਂ ਰਹਿੰਦੀਆਂ, ਕਦੀ ਚੰਗੇ ਦਿਨ ਕਦੀ ਮਾੜੇ ਦਿਨ।
ਸਾਰੀ ਥੋੜੀ ਮੁੱਲ ਲਈ ਸੀਗੀ, ਜੱਦੀ ਪੈਲੀ ਵੀ ਤੇ ਹੈਗੀ ਸੀ ਨਾ ਆਪਣੀ।
ਤੇ ਜੱਦੀ ਤਾਂ ਹੈਗੀ ਤੇ ਬਾਕੀ ਥੋੜੀ ਲਈ ਆ, ਚੌਦਾਂ ਪੰਦਰਾਂ ਕਿੱਲੇ ਜਿਹੜੇ ਲਏ ਮੁੱਲ ਮੁੱਲ ਹੀ ਲਏ।
ਚੱਲ ਕੋਈ ਨਹੀਂ ਹੁੰਦਾ, ਰਹਿਣ ਦਿਓ ਤੁਸੀਂ, ਮੈਂ ਤਾਂ ਕਹਿੰਦੀ ਆ ਵੀ ਰਹਿਣ ਦਿਓ। ਅਜੇ ਵੀ ਨਾ ਠੰਡੇ ਦਿਮਾਗ ਨਾਲ ਸੋਚਿਓ ਤੇ ਫੇਰ ਕੋਈ ਗੱਲ ਕਰਿਓ, ਐਵੇਂ ਨਾ ਪੈਲੀਆਂ ਵੱਲ ਨਾ ਹੁਣ ਹੋ ਜਾਓ। ਤੇ ਇੰਨੀ ਪੈਲੀ ਵੇਚ ਵੀ ਦਿੱਤੀ ਆ ਤੇ ਫੇਰ ਤੁਸੀਂ ਹੋਰ ਵੇਚਣ ਨੂੰ ਤਿਆਰ ਹੋ ਗਏ।
ਜਿਹੜੀ ਮੈਂ ਪਹਿਲਾਂ ਵੇਚੀ ਉਹ ਮੈਂ ਸ਼ੇਅਰ ਮਾਰਕੀਟ ਲਾਈ ਆ।
ਅੱਗੇ ਕਿਹੜਾ ਦੂਜਾ ਸ਼ੇਅਰ ਮਾਰਕੀਟ ਚੋਂ ਪ੍ਰੋਫਿਟ ਹੋ ਗਿਆ ਵਾ।
ਆਪੇ ਹੋਊਗਾ ਨਾ ਕਿਤੇ ਨਾ ਕਿਤੇ। ਇੱਦਾਂ ਨਾ ਕਰਿਆ ਕਰ ਮੇਰੇ ਨਾਲ।
ਜੋ ਕਿਸਮਤ ਨਾ ਖਰਾਬ ਹੋਵੇ ਨਾ, ਉਦੋਂ ਬੰਦੇ ਨੂੰ ਰੁਕ ਜਾਣਾ ਚਾਹੀਦਾ ਵਾ।
ਕਿਸਮਤ ਵੀ ਆਪਣੇ ਹੱਥੀਂ ਆਪ ਬਣਾਉਣੀ ਪੈਂਦੀ ਹੈ। ਜੇ ਹੁਣ ਟੱਕਰਾਂ ਮਾਰ ਨਹੀਂ ਰਿਹਾ ਨਾ ਮੈਂ।
ਤੇ ਕਿਸਮਤ ਜਿਹੜੀ ਉਹ ਮਿਹਨਤ ਨਾਲ ਬਣਾਈ ਜਾਂਦੀ ਆ।
ਵੇਖਿਆ, ਮੈਂ ਇਸੇ ਗੱਲੋਂ ਕਹਿੰਦਾ ਨਾ, ਜੇ ਮੈਂ ਤੈਨੂੰ ਸਵੇਰੇ ਦੱਸ ਦਿੰਦਾ ਮੈਂ ਚੰਡੀਗੜ੍ਹ ਚੱਲਿਆ, ਤੂੰ ਮੈਨੂੰ ਜਾਣ ਨਹੀਂ ਦੇਣਾ। ਤੂੰ ਸਵੇਰੇ ਕਲੇਸ਼ ਪਾ ਕੇ ਬਹਿ ਜਾਣਾ।
ਮੈਂ ਕੀ ਕਰਾਂ?
ਮੈਂ ਰੋਟੀ ਨਹੀਂ ਖਾਣੀ, ਚਾਹ ਦਾ ਕੱਪ ਬਣਾ ਦੀ ਮੈਨੂੰ।
ਚੰਗਾ।